ਅਰੁਣ ਕੁਮਾਰ ਵੈਦ ਆ ਮੈਂ ਪੰਜਾਬ ਦਾ ਪ੍ਰਧਾਨ ਭਾਰਤੀ ਵਾਲਮੀਕਿ ਸਮਾਜ ਮੋਰਚਾ ਤੋਂ ਆ ਤੇ ਪਿਛਲੇ ਦਿਨੋਂ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਖਾਸ ਕਰਕੇ ਪ੍ਰੈਸ ਵਾਲਿਆਂ ਨੂੰ ਕਿ ਜਿਹੜਾ ਮੋਹਨ ਭਾਗਵਤ ਆ ਰਿਹਾ ਐਸਐਸ ਦਾ ਮੁਖੀ ਆ ਤੇ ਨਰਿੰਦਰ ਮੋਦੀ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਦੇਸ਼ ਦਾ ਪ੍ਰਧਾਨ ਮੰਤਰੀ ਆ ਇਹ ਸਮੇਂ-ਸਮੇਂ ਤੇ ਜਿਹੜੀ ਆ ਕੋਸ਼ਿਸ਼ ਹਰਕਤਾਂ ਕਰਦੇ ਆ ਤੇ ਤਰ੍ਹਾਂ-ਤਰ੍ਹਾਂ ਦੇ ਜਿਹੜੇ ਕਾਲੇ ਕਾਨੂੰਨ ਆ ਉਹਨਾਂ ਦਾ ਇੰਤਜ਼ਾਮ ਕਰਕੇ ਲੈ ਕੇ ਆਂਦੇ ਆ ਪਿੱਛੇ ਜਿਹੜੇ ਇਹਨਾਂ ਨੇ ਇੱਕ ਕਿਸੇ ਆਪਣੇ ਕਾਰਜਕਰਤਾ ਦੇ ਮਾਧਿਅਮ ਦੇ ਨਾਲ ਇਹ ਗੱਲ ਫੈਲਾਈ ਆ ਕਿ ਭਾਰਤ ਦੇ ਜਿਹੜਾ ਸੰਵਿਧਾਨ ਆ ਉਹ ਪਰਮ ਪੂਜਨੀਕ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਨਹੀਂ ਲਿਖਿਆ ਨਾ ਬਣਾਇਆ ਵਾ ਇਹ ਬੀ ਐਨ ਰਾਓ ਜਿਹੜਾ ਵਾ ਬੈਨੇਗਲ ਨਰਸਿੰਘ ਰਾਓ ਜਿਹੜਾ ਵਾ ਉਹਨੇ ਬਣਾਇਆ ਵਾ ਜਿਸ ਦਾ ਅਸੀਂ ਕਨੇ ਸ਼ਬਦਾਂ ਨਾਲ ਵਿਰੋਧ ਕਰਦੇ ਆ ਜਿਹੜਾ ਬੀ ਐਨ ਰਾਓ ਸੀਗਾ ਇਹਨੇ ਸਿਰਫ ਇੱਕ ਸਲਾਹਕਾਰ ਸੀਗਾ ਇਹਨੇ ਕੱਚਾ ਮਸੂਦਾ ਜਿਹੜਾ ਤਿਆਰ ਕੀਤਾ ਸੀਗਾ ਲੇਕਿਨ ਪਰਮ ਪੂਜੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਜਿਹੜਾ ਵਾ ਪੂਰਾ ਸੰਵਿਧਾਨ ਲਿਖਿਆ ਸੀਗਾ ਕਿਉਂਕਿ 399 ਜਿਹੜੇ ਪਹਿਲਾਂ ਮੈਂਬਰ ਸੀਗੇ ਹੋਲੀ-ਹੋਲੀ ਛਕਾੜ-ਛਾੜ ਕਰਨ ਤੋਂ ਬਾਅਦ ਸੱਤ ਮੈਂਬਰ ਜਿਹੜੇ ਰਹਿ ਗਏ ਸੀ ਮੇਨ ਉਹਨਾਂ ਦੇ ਵਿੱਚੋਂ ਵੀ ਦੋ ਜਿਹੜੇ ਸੀਗੇ ਫੋਰਮ ਚਲੇ ਗਏ ਇੱਕ ਜਿਹੜਾ ਛੱਡ ਗਿਆ ਸੀ ਇਹਨਾਂ ਨੂੰ ਇੱਕ ਇੱਕ ਜਿਹੜਾ ਦਿੱਲੀੋਂ ਬਾਹਰ ਚਲੇ ਗਿਆ ਸੀਗਾ ਔਰ ਉਸ ਤੋਂ ਬਾਅਦ ਇੱਕ ਜਿਹੜਾ ਆਪਣੀ ਕੰਮ ਕਰਦੇ ਰੁਜ਼ੀਮੇ ਦੇ ਵਿੱਚ ਚਲੇ ਗਿਆ ਸੀਗਾ ਇਹ ਮੰਜੂਮਦਾਰ ਜਿਹੜਾ ਵਾ ਉਸ ਦੇ ਬਿਆਨਾਂ ਜਿਹੜੇ ਸੱਤ ਮੈਂਬਰੀ ਕਮੇਟੀ ਦੇ ਵਿੱਚ ਸੀਗੇ ਲੇਕਿਨ ਪਰਪੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਇਹ ਸੰਵਿਧਾਨ ਆ ਜਿਨੇ ਪੂਰੀ ਦੁਨੀਆ ਪੁਰੇ ਵਰਲਡ ਦੇ ਵਿੱਚ ਦੇਸ਼ ਵਿਦੇਸ਼ਾਂ ਦੇ ਵਿੱਚ ਉਹਨੂੰ ਮੰਨਿਆ ਜਾਂਦਾ ਵਾ ਅੱਜ ਇਹ ਛੋਸੀ ਸਮਝੀ ਰਣਨੀ ਦੇ ਤਹਿਤ ਜਿਹੜਾ ਵਾ ਮੋਹਨ ਭਾਗਵਤ ਆਰਐਸਐਸ ਦਾ ਮੁਖੀ ਤੇ ਪਰ ਡਾਕਟਰ ਬੀਆਰ ਅੰਮੇਦਕਰ ਸਾਡੇ ਸਭੂਰਾ ਕਹਿਣ ਵਾਲੇ ਨਰਿੰਦਰ ਬੋਦੀ ਬਾਰੇ ਕਿ ਸੰਵਿਧਾਨ ਜਿਹੜਾ ਬੀਐਨ ਰਾਵਣੇ ਲਿਖਿਆ ਵਾ ਅਸੀਂ ਇਸ ਦੀ ਭਾਰਤੀ ਵਾਲਮੀਕ ਧਰਮ ਸਮਾਜ ਮੋਰਚਾ ਦੇ ਮਾਧਿਅਮ ਨਾਲ ਨਿਖੇਦੀ ਕਰਦੇ ਆ ਤੇ ਨਿੰਦਿਆ ਕਰਦੇ ਆ ਔਰ ਆਨਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਇਸ ਜਿਹਦਾ ਅੰਦੋਲਨ ਵੀ ਕਰਾਂਗੇ ਤੁਸੀਂ YouTube ਤੇ ਦੇਖਿਆ ਹਣਾ ਵਾ ਕੀ ਵੱਡੇ ਪੱਦਰ ਤੇ ਜਿਹੜੀ ਇਹ ਮੂਮਮੜ ਜੜੀ ਆ ਉਹ ਪਰਮਪੁਜਯ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਪੈਰੋਂ ਕਰੋਂ ਚਲਾਈ ਜਾ ਰਹੀ ਆ ਔਰ ਇਹ ਕਦੇ ਹੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਸਾਡੇ ਰਹਿਬਰ ਜਿਹੜੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਆ ਉਹਨਾਂ ਬਾਰੇ ਜਿਹੜਾ ਵਾ ਉਲੂ ਜੁੱਡੇ ਗੱਲਾਂ ਵਾ ਜਿਹੜੀਆਂ ਬੁਰਾਈਆਂ ਆ ਉਹ ਕਰਨਗੇ ਇਸ ਲਈ ਇੱਕ ਇੱਕ ਸੰਵਿਧਾਨ ਨਿਰਮਾਤਾ ਵਾ ਉਹ ਹੈਗੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਸੰਵਿਧਾਨ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਇਸ ਲਈ ਅਸੀਂ ਚੈਲੇਂਜ ਕਰਦੇ ਆ ਮੋਹਨ ਭਗਵਤ ਨੂੰ ਤੇ ਭਾਰਤ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਨੂੰ ਕੀ ਹੈ ਜਿਹੜੀ ਹਰਕਤਾਂ ਕਰਦਾ ਵਾ ਆ ਨਾਲੇ ਸਮੇਂ ਦੇ ਵਿੱਚ ਨਰਿੰਦਰ ਮੋਦੀ ਜਿਹੜਾ ਵਾ ਉਹ ਦਿੱਲੀ ਦੇ ਵਿੱਚ ਸਰਕਾਰ ਤੋਂ ਵੀ ਬੇਮੁਖ ਹੋਊਗਾ ਔਰ ਪੰਜਾਬ ਦੇ ਵਿੱਚ ਵੀ ਜਿਹੜੀ ਆ ਵਾ ਹਰਕਤਾਂ ਜਿਹੜੇ ਕਰਦਾ ਉਹਦੇ ਤੋਂ ਬੇਮੁਖ ਹੋਊਗਾ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਜੈ ਭੀਮ ਆ ਜਿਹੜੇ ਸਾਡੇ ਭਰਾ ਕੋਈ ਮੁਸਲਮਾਨ ਸਮਾਜ ਤੋਂ ਆ ਕੋਈ ਬਾਹਮਣ ਸਮਾਜ ਤੋਂ ਆ ਇਹ ਸਾਰ ਸਮਾਜ ਦੇ ਲੋਕ ਇਕੱਠੇ ਹੋਏ ਆ ਇਹ ਜਿਹੜੀ ਉੱਚੀ ਜਿਹੜੀ ਉੱਚੀ ਚੋਟੀ ਦੇ ਲੋਕ ਜਿਹੜੇ ਬੈਠੇ ਨੇ ਰਾਜਨੀਤੀ ਕਰਦੇ ਨੇ ਇਹ ਸਾਨੂੰ ਲੜਾਉਣ ਦਾ ਕੰਮ ਕਰਦੇ ਨੇ ਹੁਣ ਤੁਸੀਂ ਦੇਖ ਸਕਦੇ ਹੋ ਸਾਰਾ ਸਰਵ ਸਮਾਜ ਇਕੱਠਾ ਵਾ ਔਰ ਇਹ ਜਦੋਂ ਵੀ ਕੋਈ ਭਾਰਤ ਦੇ ਵਿੱਚ ਇਲੈਕਸ਼ਨ ਦੇ ਟਾਈਮ ਹੁੰਦੇ ਨੇ ਇਲੈਕਸ਼ਨ ਆਂਦਾ ਵਾ ਇਹ ਉਦੋਂ ਹੀ ਦਲਤ ਸਮਾਜ ਨੂੰ ਯਾਨੀ ਪਿੰਚ ਮਾਰਨ ਦਾ ਕੰਮ ਕਰਦੇ ਕਿ ਵੀ ਜਾਗਦੇ ਪਏ ਸੌਂਦੇ ਪਏ ਨੇ ਇਹਨਾਂ ਨੂੰ ਇਹ ਨਹੀਂ ਪਤਾ ਜੇਦ ਅਸੀਂ ਦੂਜਿਆਂ ਵਾਸਤੇ ਆਪਣੇ ਹਿੱਕ ਤੇ ਗੋਲੀ ਖਾ ਸਕਦੇ ਹਾਂ ਤੇ ਇਹ ਤਾਂ ਫਿਰ ਵੀ ਆਪਣੇ ਸਮਾਜ ਦਾ ਕੰਮ ਹੈ ਔਰ ਜਿਹੜਾ ਬੀ ਐਨ ਰਾਓ ਸੀ ਇੱਕ ਟਾਈਪਿਸਟ ਸੀ ਬਾਬਾ ਸਾਹਿਬ ਦਾ ਜਿਹੜਾ ਕਿ ਬਾਬਾ ਸਾਹਿਬ ਬੋਲਦੇ ਸੀ ਉਹ ਲਿਖਦਾ ਸੀ ਔਰ ਇਹਨਾਂ ਨੇ ਉਹ ਗੱਲ ਬਣਾਦੀ ਝੂਠ ਝੂਠ ਦੀ ਜਿਹੜੀ ਪੰਡਾ ਉਹ ਬਣਾਦੀ ਕਿ ਜਿਹੜਾ ਸੰਵਿਧਾਨ ਲਿਖਿਆ ਵਾ ਉਹ ਬੀ ਐਨ ਰਾਓ ਨੇ ਲਿਖਿਆ ਇਹ ਸਾਰਾ ਸਾਰ ਝੂਠ ਝੂਟੀ ਖਬਰ ਅਸੀਂ ਇਹਦੀ ਕੜੀ ਸ਼ਬਦਾਂ ਨਾਲ ਖੇਦੀ ਕਰਦੇ ਆ ਔਰ ਬਾਬਾ ਸਾਹਿਬ ਸਾਡੇ ਵਾਸਤੇ ਰੱਬ ਉਸਮਾਨ ਹੈ ਜੈ ਭੀਮ ਜੈ ਭਾਰਤ